ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ new recipe nutrela biscuit. ਇਹ ਸਵੇਰੇ ਦਾ ਹਲਕਾ ਫੁਲਕਾ ਨਾਸ਼ਤਾ ਹੈ, ਤੁਸੀਂ ਇਸ ਨੂੰ ਸ਼ਾਮ ਨੂੰ ਵੀ ਲੈ ਸਕਦੇ ਹੋ। ਇਸ ਨੂੰ ਬਣਾਉਣ ਲਈ ਸਾਨੂੰ ਸਿਰਫ ਦੋ ਚੀਜ਼ਾਂ ਦੀ ਜ਼ਰੂਰਤ ਹੈ। ਇਸ ਨੂੰ ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਚਾਹੀਦਾ 1 ਕੱਪ ਮੈਦਾ। ਅਸੀਂ 1 ਕੱਪ ਮੈਦਾ ਬਾਊਲ ਵਿੱਚ ਪਾ ਲਵਾਂਗੇ। ਹੁਣ ਅਸੀਂ ਇਸ ਮੈਦੇ ਵਿੱਚ ਅੱਧਾ ਚਮਚ ਜਮੈਣ ਪਾਵਾਂਗੇ। ਜਮੈਣ ਅਸੀਂ ਇਹਦੇ ਵਿੱਚ ਐਡ ਕਰ ਦਿੱਤੀ ਹੈ। ਹੁਣ ਅਸੀਂ ਇਸ ਵਿੱਚ ਅੱਧੇ ਤੋਂ ਥੋੜ੍ਹਾ ਚਮਚ ਸੈਂਧਾ ਨਮਕ ਪਾਵਾਂਗੇ। ਇਹ ਦੋਨੋਂ ਚੀਜ਼ਾਂ ਪਾ ਕੇ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਇੱਕ ਡੋ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਅਸੀਂ ਇਹਦਾ ਇੱਕ ਡੋ ਤਿਆਰ ਕਰ ਲਿਆ ਹੈ। ਹੁਣ ਅਸੀਂ ਇਸ ਦੇ ਛੋਟੇ ਛੋਟੇ ਪੇੜੇ ਕਰਕੇ ਰੱਖ ਲਵਾਂਗੇ। ਹੁਣ ਅਸੀਂ ਤਿਆਰ ਕਰਾਂਗੇ nutrela biscuit ਵਿੱਚ ਭਰਨ ਲਈ ਮਸਾਲਾ। ਸਾਨੂੰ ਸਭ ਤੋਂ ਪਹਿਲਾਂ 1 ਕੱਪ ਨਿਊਟਰੀ ਚਾਹੀਦੀ ਹੈ। ਇਸ ਨਿਊਟਰੀ ਨੂੰ ਅਸੀਂ ਪਾਣੀ ਪਾ ਕੇ ਥੋੜ੍ਹੀ ਦੇਰ ਲਈ ਭਿਓ ਕੇ ਰੱਖ ਦੇਵਾਂਗੇ। ਹੁਣ ਅਸੀਂ ਗੈਸ ਔਨ ਕਰਕੇ ਗੈਸ ਉੱਤੇ ਇੱਕ ਫਰਾਈ ਪੈਨ ਰੱਖਾਂਗੇ। ਇਸ ਦੇ ਵਿੱਚ ਅਸੀਂ 2 ਚਮਚ ਘਿਓ ਪਾਵਾਂਗੇ। ਘਿਓ ਨੂੰ ਅਸੀਂ ਥੋੜ੍ਹੀ ਦੇਰ ਲਈ ਗਰਮ ਹੋਣ ਦੇਵਾਂਗੇ। ਜਦੋਂ ਘਿਓ ਚੰਗੀ ਤਰੀਕੇ ਨਾਲ ਗਰਮ ਹੋ ਜਾਵੇਗਾ, ਉਦੋਂ ਅਸੀਂ ਇਹਦੇ ਵਿੱਚ ਜੀਰਾ ਐਡ ਕਰਾਂਗੇ। ਘਿਓ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਹੁਣ ਅਸੀਂ ਇਸ ਦੇ ਵਿੱਚ ਅੱਧਾ ਚਮਚ ਜੀਰਾ ਐਡ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਜੀਰਾ ਐਡ ਕਰ ਦਿੱਤਾ ਹੈ। ਜੀਰੇ ਨੂੰ ਥੋੜ੍ਹੀ ਦੇਰ ਲਈ ਅਸੀਂ ਭੁੰਨਣ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼ ਕੱਟਿਆ ਹੋਇਆ ਪਾਉਣਾ। ਕੱਟਿਆ ਹੋਇਆ ਪਿਆਜ਼ ਇਹਦੇ ਵਿੱਚ ਅਸੀਂ ਐਡ ਕਰ ਦਿੱਤਾ ਹੈ। ਇਸ ਪਿਆਜ਼ ਨੂੰ ਵੀ ਅਸੀਂ ਭੁੰਨ ਲਵਾਂਗੇ ਥੋੜ੍ਹੀ ਦੇਰ ਲਈ। ਇਸ ਨੂੰ ਇਸ ਤਰੀਕੇ ਨਾਲ ਹੀ ਅਸੀਂ ਚਲਾ ਕੇ ਰੱਖਾਂਗੇ। ਪਿਆਜ਼ ਜਦੋਂ ਥੋੜ੍ਹਾ ਹਲਕਾ ਬਰਾਊਨ ਹੋ ਜਾਊਗਾ, ਉਦੋਂ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰਾਂਗੇ। ਕਾਲੀ ਮਿਰਚ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਚਮਚ ਅਸੀਂ ਇਹਦੇ ਵਿੱਚ ਹਲਦੀ ਐਡ ਕਰ ਦੇਵਾਂਗੇ। ਹਲਦੀ ਮੈਂ ਇਹਦੇ ਵਿੱਚ ਪਾ ਲਈ ਹੈ। ਹੁਣ ਮੈਂ ਇਹਦੇ ਵਿੱਚ ਅੱਧਾ ਚਮਚ ਸਵਾਦ ਅਨੁਸਾਰ ਨਮਕ ਐਡ ਕਰਾਂਗੀ। ਇਹਨਾਂ ਸਭ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਮੈਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੀ। ਇਸ ਨੂੰ 2-3 ਮਿੰਟ ਲਈ ਮੈਂ ਇੱਦਾਂ ਹੀ ਚਲਾਵਾਂਗੀ।
ਜਦੋਂ ਇਹ ਥੋੜ੍ਹੀ ਦੇਰ ਲਈ ਚੰਗੀ ਤਰੀਕੇ ਨਾਲ ਭੁੰਨ ਜਾਵੇ, ਹੁਣ ਮੈਂ ਇਹਦੇ ਵਿੱਚ ਭਿਓਈ ਹੋਈ ਨਿਊਟਰੀ ਪਾ ਦੇਵਾਂਗੀ। ਨਿਊਟਰੀ ਨੂੰ ਮੈਂ ਨਿਚੋੜ ਲਿਆ ਚੰਗੀ ਤਰੀਕੇ ਨਾਲ ਤੇ ਇਸ ਦੇ ਵਿੱਚ ਮੈਂ ਇਸ ਨੂੰ ਐਡ ਕਰ ਦਿੱਤਾ ਹੈ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਲਾ ਲਵਾਂਗੇ। ਇਹ ਸਭ ਮੈਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ ਹੈ। ਹੁਣ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਦਾ ਪੇਸਟ ਪਾਵਾਂਗੀ। ਤੁਸੀਂ ਕੱਟ ਕੇ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਇਹ ਮੈਂ ਹਰੀਆਂ ਮਿਰਚਾਂ ਦਾ ਪੇਸਟ ਇਹਦੇ ਵਿੱਚ ਪਾ ਲਿਆ ਹੈ। ਹੁਣ ਮੈਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦੇਵਾਂਗੀ। ਹੁਣ ਮੈਂ ਇਹਦੇ ਵਿੱਚ ਕਾਲਾ ਨਮਕ ਐਡ ਕਰ ਦਿੱਤਾ ਹੈ, ਥੋੜ੍ਹਾ ਜਿਹਾ ਟੇਸਟ ਵਧਾਉਣ ਲਈ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਸੋਇਆ ਸੌਸ ਐਡ ਕਰ ਦੇਵਾਂਗੇ। ਹੁਣ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੀ। ਇਹ ਸਭ ਮੈਂ ਚੰਗੀ ਤਰੀਕੇ ਨਾਲ ਮਿਲਾ ਲਿਆ ਹੈ। ਇਹ ਸਾਡਾ ਨਿਊਟਰੀ ਦਾ ਮਸਾਲਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ। ਹੁਣ ਅਸੀਂ ਗੈਸ ਆਫ ਕਰ ਦੇਵਾਂਗੇ। ਹੁਣ ਅਸੀਂ ਚੱਕਲਾ ਵੇਲਣ ਲੈ ਲੈਣਾ। ਜਿਹੜੇ ਅਸੀਂ ਪੇੜੇ ਤਿਆਰ ਕੀਤੇ ਹੋਏ ਸੀਗੇ, ਉਹਨਾਂ ਨੂੰ ਅਸੀਂ ਵੇਲ ਲੈਣਾ ਇਸ ਤਰੀਕੇ ਨਾਲ। ਹੁਣ ਅਸੀਂ ਚਾਕੂ ਦੀ ਮਦਦ ਨਾਲ ਇਸ ਨੂੰ ਇਸ ਤਰੀਕੇ ਨਾਲ ਕੱਟ ਦੇਵਾਂਗੇ। ਹੁਣ ਅਸੀਂ ਜਿਹੜਾ ਨਿਊਟਰੀ ਦਾ ਮਸਾਲਾ ਤਿਆਰ ਕੀਤਾ ਸੀਗਾ, ਉਹ ਇਹਦੇ ਉੱਤੇ ਇੱਕ ਚਮਚ ਧਰ ਕੇ ਇਸ ਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਕਾਂਟੇ ਦੇ ਚਮਚ ਨਾਲ ਇਹਨੂੰ ਦਬਾ ਦੇਣਾ ਸਾਈਡਾਂ ਤੋਂ। ਇਸ ਤਰੀਕੇ ਨਾਲ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਦਬਾ ਦੇਣਾ। ਹੁਣ ਇਹ ਸਾਡਾ nutrela biscuit ਬਣ ਕੇ ਤਿਆਰ ਹੈ। ਇਸ ਤਰੀਕੇ ਨਾਲ ਅਸੀਂ ਸਾਰੇ nutrela biscuit ਬਣਾ ਲਵਾਂਗੇ। ਇਸ ਤਰੀਕੇ ਨਾਲ ਮੈਂ ਇਹ ਸਾਰੇ ਬਣਾ ਲਏ ਨੇ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਕੜਾਹੀ ਵਿੱਚ ਅਸੀਂ ਘਿਓ ਪਾ ਲਿਆ ਹੈ। ਘਿਓ ਗਰਮ ਹੋ ਚੁੱਕਿਆ। ਹੁਣ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਪਾ ਦੇਵਾਂਗੇ ਇਹਨਾਂ ਨੂੰ ਫਰਾਈ ਕਰਨ ਲਈ। ਇਹਨਾਂ ਨੂੰ ਅਸੀਂ ਲੋ ਫਲੇਮ ਤੇ ਫਰਾਈ ਕਰਾਂਗੇ। ਥੋੜ੍ਹੀ ਦੇਰ ਲਈ ਅਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਹੀ ਰਹਿਣ ਦਿਆਂਗੇ ਤਾਂ ਕਿ ਇਹ ਇੱਕ ਸਾਈਡ ਤੋਂ ਚੰਗੇ ਤਰੀਕੇ ਨਾਲ ਫਰਾਈ ਹੋ ਜਾਣ। ਇਹਨਾਂ ਨੂੰ ਅਸੀਂ ਹਲਕਾ ਬਰਾਊਨ ਹੋਣ ਤੱਕ ਐਵੇਂ ਹੀ ਤਲਾਂਗੇ। ਇਹ nutrela biscuit ਬਣਾਉਣੇ ਬਹੁਤ ਹੀ ਆਸਾਨ ਨੇ ਅਤੇ ਹੈਲਦੀ ਵੀ ਨੇ, ਪ੍ਰੋਟੀਨ ਨਾਲ ਭਰਪੂਰ ਨੇ। ਇਹ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਲਈ ਹੈਲਦੀ ਨੇ। ਤੁਸੀਂ ਇਹਨਾਂ ਨੂੰ ਸਵੇਰੇ ਦੇ ਨਾਸ਼ਤੇ ਵਿੱਚ ਵੀ ਲੈ ਸਕਦੇ ਹੋ ਤੇ ਸ਼ਾਮ ਨੂੰ ਚਾਹ ਨਾਲ ਵੀ ਖਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਅਸੀਂ ਇਹਨੂੰ ਕੜਾਹੀ ਚੋਂ ਬਾਹਰ ਕੱਢ ਲਵਾਂਗੇ।
ਇਹ ਖਾਣ ਵਿੱਚ ਵੀ ਬਹੁਤ ਹੀ ਕੁਰਕੁਰੇ ਅਤੇ ਟੇਸਟੀ ਲੱਗਦੇ ਨੇ। ਸਾਡੇ nutrela biscuit ਬਣ ਕੇ ਤਿਆਰ ਨੇ। ਇਸ ਤਰੀਕੇ ਨਾਲ ਅਸੀਂ ਇਹਨਾਂ ਉੱਤੇ ਸੌਸ ਲਗਾ ਦੇਵਾਂਗੇ, ਇਹਨਾਂ ਦੀ ਪਲੇਟਿੰਗ ਕਰ ਦੇਵਾਂਗੇ। ਐਸੀ ਤਰ੍ਹਾਂ ਦੀਆਂ ਨਿਊ ਰੈਸਿਪੀਜ਼ ਦੇਖਣ ਲਈ ਸਾਡੇ ਚੈਨਲ babe bapu ki rasoi ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਜ਼ਰੂਰ ਪਹੁੰਚਣ।